मुहला बागवाला शाहकोट के एक व्यक्ति ने भयानक बीमारी तो पीड़ित अपनी लड़की के इलाज केंद्र सरकार पंजाब सरकार एनआरआई समाज सेवी संस्था गुहार लगाई है रवि कुमार वासी वार्ड नंबर अठ मुला बागवाला शाहकोट ने दसा कि मेहनत मजदूरी करके अपने परिवार का पालन पोषण करता है उन्होंने दस्या कि उस दया लड़किया सन जिन्होंने एक की मौत हो गई अते एक लड़की न उसने रिश्तेदार के सहयोग न्याह दिता उसने दसिया के हूँ उसके परिवार विच उस तो इलावा पत्नी तीन लड़किया तीन ते लड़कियां पढ़ाई कर रही दसिया कि उसकी लड़की सविता राणी अचानक एक अजि बीमारी डी एम डी लग गई जिस कारण वह चल फिर नहीं सकती उस मांसपेशिया दिनों दिन कमजोर होंगे उन्होंने दसिया कि उसकी बीमारी बारे सूँ भी करीब दस साल पहला ही पता लगा और हूँ वह पी साल हो गई है इस बीमारी कारण वह काफ़ी परेशान रही है ਉਨਾ ਦੱਸਿਆ ਕਿ ਉਸਨੇ ਆਪਣੀ ਲੜਕੀ ਦਾ ਕਾਫੀ ਇਲਾਜ ਕਰਵਾਇਆ ਪਰ ਕੋਈ ਫਰਕ ਨਹੀਂ ਪਿਆ। ਉਹਨਾ ਦੱਸਿਆ ਕਿ ਲੜਕੀ ਦੀ ਜਾਨ ਬਚਾਉਣ ਲਈ ਕਰੀਬ 17 ਤੋਂ 18 ਕਰੋੜ ਦਾ ਇੱਕ ਇੰਜੈਕਸ਼ਨ ਲੱਗਣਾ ਹੈ ਜੋ ਉਸ ਦੀ ਪਹੁੰਚ ਤੋਂ ਬਾਹਰ ਹੈ ਕਿਉਂਕਿ ਜੇ ਉਹ ਲੜਕੀ ਦੀ ਜਾਨ ਬਚਾਉਣ ਲਈ ਆਪਣਾ ਮਕਾਨ ਤੱਕ ਵੀ ਵੇਚ ਦੇਵੇ ਤਾਂ ਵੀ ਉਹ ਲੜਕੀ ਦਾ ਇਲਾਜ ਨਹੀਂ ਕਰਵਾ ਸਕੇਗਾ। पीड़ित लड़की के पिता रवि कुमार अते माता कोमल राणी ने मन नाल सरकार, सरकार, अते समाज अपील की थी के उन लड़की दे इलाज ले अगे जो आना दी लड़की भी आम लोग वाग चल फिर सके लम्मी जिंदगी जी सके इस मौके वार्ड नंबर अठमसी राखी मट्टू ने कहा के रवि कुमार का परिवार बहुत मेहनती है पर घर के हालात लड़की का इलाज करवा तो असमर्थ हन ਜਿਸ ਲਈ ਕੇਂਦਰ ਸਰਕਾਰ ਪੰਜਾਬ ਸਰਕਾਰ ਐਨ ਆਰ ਆਈਜ਼ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਅਪੀਲ ਹੈ ਕਿ ਉਹ ਲੜਕੀ ਦੇ ਇਲਾਜ ਲਈ ਗਰੀਬ ਪਰਿਵਾਰ ਦੀ ਮਦਦ ਕਰਨ ਤਾਂ ਜੋ ਲੜਕੀ ਦੀ ਜਾਨ ਬਚਾਈ ਜਾ ਸਕੇ ਸ਼ਾਕੋਰ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ ਸਤਿ ਸ਼੍ਰੀ ਅਕਾਲ ਜੀ ਇਹ ਮੇਰਾ ਨਾਮ ਰਵੀ ਕੁਮਾਰ ਹੈ ਜੀ ਮੈਂ ਸ਼ਾਕੋਰ ਤੋਂ ਦਾ ਰਹਿਣ ਵਾਲਾ ਮੱਲਾ ਬਾਗ ਵਾਲਾ ਜੀ ਮੇਰੀ ਬੇਟੀ ਦਾ ਨਾਮ ਸਫਤਾ ਰਾਣੀ ਹੈਗਾ ਜੀ ਇਹੋ ਨਾ ਮਤਲਬ ਕਿ ਬਚਪਨ ਵਿੱਚ ਜਦੋਂ ਇਹ ਮਤਲਬ ਕਿ 8-10 ਸਾਲ ਦੀ ਸੀਗੀ ਇਹਨੂੰ ਮਤਲਬ ਕਿ ਤੁਰਨ ਵਿੱਚ ਨਕਠਣਾਈ ਆਂਦੀ ਸੀਗੀ ਸਾਨੂੰ ਇਸ ਬਿਮਾਰੀ ਦਾ ਪਤਾ ਨਹੀਂ ਸੀਗਾ ਇਹ ਮਤਲਬ ਬਿਮਾਰੀ ਬੜੀ ਖਤਰਨਾਕ ਇਹ ਹੈਗੀ ਹੈ ਸਾਨੂੰ ਹੁਣ 10 ਸਾਲ ਤੋਂ ਪਤਾ ਲੱਗਾ ਕਿ ਇਹਨੂੰ ਮਸਕਲ ਡਿਸਟ੍ਰੋਫੀ ਹੈ ਜਿਸਨੂੰ ਮਤਲਬ ਡੀਐਮਡੀ ਵੀ ਕਹਿੰਦੇ ਹੈਗੇ ਆ ਤੇ ਇਹ ਹੁਣ ਮਤਲਬ ਇੱਕ ਇਹਦੇ ਕੋ ਤੁਰਿਆ ਵੀ ਨਹੀਂ ਜਾਂਦਾ ਪਿਆ ਹੈਗਾ ਅਸੀਂ ਗਰੀਬ ਪਰਿਵਾਰ ਹੈਗੇ ਆ ਵੀ ਇੰਨੇ ਅਸੀਂ ਮਤਲਬ ਕਿ ਇਲਾਜ ਨਹੀਂ ਕਰਾ ਸਕਦੇ ਥੋੜਾ ਬੋਧ ਤਾਂ ਅਸੀਂ ਇਲਾਜ ਕਰਾਈ ਜਾਂਦੇ ਹੈਗੇ ਆ ਹੁਣ ਕੀ ਹੈਗੀ ਇਹਦੇ ਇਲਾਜ ਵਾਸਤੇ ਕੋਈ ਐਲੋਪੈਥਿਕ ਵਿੱਚ ਕੋਈ ਇਲਾਜ ਨਹੀਂ ਹੈਗਾ ਇਹਦਾ ਇਲਾਜ ਹੈਗਾ ਵੀ ਇੱਕ ਸਰਕਾਰ ਨੇ ਟੀਕਾ ਬਣਾਇਆ ਉਹਦੀ ਕੋਸਟ 17-18 ਕਰੋੜ ਰੁਪਏ ਹੈਗੀ ਹੈ ਹੁਣ ਇੰਨੇ ਕੋਈ ਵੀ ਨਾਰਮਲ ਘਰ ਨਹੀਂ ਐਫਰਟ ਕਰ ਸਕਦਾ ਹੈਗਾ ਤੇ ਅਸੀਂ ਪੰਜਾਬ ਸਰਕਾਰ ਨੂੰ ਸੀਐਮ ਸਾਹਿਬ ਭਗਵਤ ਮਾਨ ਜੀ ਨੂੰ ਆ ਪੀਐਮ ਸਾਹਿਬ ਨੂੰ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੇ ਭਾਰਤ ਦੇ ਰਾਸ਼ਟਰਪਤੀ ਜੀ ਨੂੰ ਅਪੀਲ ਕਰਦੇ ਆਂ ਤੇ ਨਾਲ ਇਹ ਸਮਾਜਸ ਮਤਲਬ ਜੋ ਵੀ ਸਮਾਜ ਸੇਵੀ ਸੰਸਥਾਵਾਂ ਐਨ ਆਰ ਆਈ ਸੰਸਥਾਵਾਂ ਹੈਗੀਆਂ ਵਾਂ ਵੀ ਜੋ ਵੀ ਮਤਲਬ ਹੋ ਗਏ ਜਿੰਨਾ ਵੀ ਚਾਹਣ ਵੀ ਸਾਡੀ ਹੈਲਪ ਕਰਨ ਤਾਂ ਜੋ ਅਸੀਂ ਬੇਟੀ ਦਾ ਇਲਾਜ ਕਰਾ ਸਕੀਏ ਕਿਉਂਕਿ ਇਹ ਟੀਕੇ ਦੀ ਕੀਮਤ ਕਰੋਨਾ ਦੇ ਹਿਸਾਬ ਨਾਲ ਹੈਗੀ ਆ ਤੇ ਇਹਨਾਂ ਦੇ ਮਦਦ ਨਾਲ ਹੀ ਇਹ ਇਲਾਜ ਕੀਤਾ ਜਾ ਸਕਦਾ ਤਾਂ ਜੋ ਮੇਰੀ ਬੇਟੀ ਚੱਲ ਫਿਰ ਸਕੇ ਬਾਕੀਆਂ ਵਾਂਗ ਵੀ ਮਤਲਬ ਦੁਨੀਆ ਦੇਖ ਸਕੇ ਬਾਹਰ ਤੁਰ ਫਿਰ ਸਕੇ ਹਾਂਜੀ ਕੀ ਨੰਬਰ ਕਿ ਨਗਾ ਤੋਂ ਡਾਇਰੈਕਟ ਸੇਵਾ ਬਰਕਰਾਰ ਨਾਲ ਸੰਪਰਕ ਕਰਨਾ ਚਾਹੁੰਦਾ ਹਾਂਜੀ 9517627276 9517627276 ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਰਾਖੀ ਮੱਟੂ ਵਾਰਡ ਨੰਬਰ 8 ਤੋਂ ਐਮਸੀ ਇਹ ਸਾਡੇ ਰਵੀ ਕੁਮਾਰ ਭਾਜੀ ਵਾਰਡ ਤੋਂ ਇਹਨਾਂ ਦੇ ਬੇਟੀ ਸविता ਜੋ ਕਿ ਲੰਬੇ 10 10 ਸਾਲ ਤੋਂ ਬਿਮਾਰੀ ਨਾਲ ਝੁਲ ਰਹੀ ਹੈ ਔਰ ਇਹ ਮਸਲ ਦੀ ਪ੍ਰੋਬਲਮ ਹੋਣ ਕਰਕੇ ਵਿਚਾਰੀ ਬੇਟੀ ਨਾ ਤੁਰੇ ਫਿਰ ਨਹੀਂ ਸਕਦੀ ਹੈ ਇਸ ਕਰਕੇ ਅਸੀਂ ਪੰਜਾਬ ਸਰਕਾਰ ਔਰ ਐਨਆਰਆਈ ਸੰਸਥਾ ਵੱਲੋਂ ਬੇਟੀ ਦੀ ਵੱਤ ਵਤ ਮਦਦ ਦੀ ਅਪੀਲ ਕਰਦੇ ਆ ਤਾਂ ਕਿ ਇਹ ਬੇਟੀ ਆਪਣੇ ਪੈਰਾਂ ਤੇ ਤੁਰ ਫਿਰ ਸਕੇ ਤਾਂ ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ ਪਰਿਵਾਰ ਦੇ ਹਾਲਾਤ ਬਹੁਤ ਕੰਡੀਸ਼ਨ ਇਹਨਾਂ ਦੀ ਮਾੜੀ ਹੈ ਇਹਨਾਂ ਦੀ ਪੰਜ ਬੇਟੀਆਂ ਸੀ ਔਰ ਇੱਕ ਦੀ ਡੈਥ ਹੋ ਗਈ ਔਰ ਇੱਕ ਇਹਨਾਂ ਨੇ ਜਿੱਦਾਂ ਇੱਕ ਰਿਸ਼ਤੇਦਾਰ ਨੂੰ ਦੇ ਦਿੱਤੀ ਉਹਦੀ ਮੈਰਿਜ ਕਰਵਾਈ ਔਰ ਤਿੰਨ ਬੇਟੀਆਂ ਹਨ ਘੋਆ ਜਿੱਦਾਂ ਕੀ ਇਹਨਾਂ ਵਿੱਚੋਂ ਇੱਕ ਸविता ਬੇਟੀ ਇਹਨਾਂ ਦੀ ਹੈ ਇਹ ਪੜ ਰਹੀ ਹੈ ਘਰ ਬੈਠੇ ਪੜਦੀ ਹੈ ਕੰਫੀਡੈਂਸ ਵਿੱਚ ਬਹੁਤ ਹੌਦਾਂ ਪਰ ਆਪਾਂ ਕਹਿੰਨੇ ਆ ਕਿ ਚਲੋ ਆਪਾਂ ਸਾਰੇ ਦੀ ਹੈਲਪ ਦੇ ਨਾਲ ਇਸ ਬੇਟੀ ਦੀ ਸਹਾਇਤਾ ਕਰੀਏ ਵੱਧ ਤੋਂ ਵੱਧ ਆਪਾਂ ਐਨਆਰਆਈ ਵੀਰਾਂ ਕੋ ਜਾਂ ਸਮਾਜਿਕ ਸੰਸਥਾਵਾਂ ਗਿਆਵਾ ਵੱਤਵਾਦ ਅਪੀਲ ਕਰਕੇ ਇਹਦਾ ਸੰਯੋਗ ਕਰਿਏ